ਦੋਸਤੋ, ਹੁਣ ਤੁਹਾਡੀ ਪਤਨੀ ਜਾਂ ਤੁਹਾਡਾ ਕੋਈ ਵੀ ਮਿੱਤਰ ਪਿਆਰਾ ਅਜੀਜ਼, ਤੁਹਾਡਾ ਪਤੀ ਤੁਹਾਡੇ ਕੋਲੋਂ ਨਾਰਾਜ਼ ਨਹੀਂ ਹੋਵੇਗਾ, ਕਿਉਂਕਿ WhatsApp ਇੱਕ ਅਜਿਹਾ ਫੀਚਰ ਲੈ ਕੇ ਆਇਆ ਹੈ, ਜੇਕਰ ਉਸ ਫੀਚਰ ਦਾ ਇਸਤੇਮਾਲ ਤੁਸੀਂ ਕਰ ਲਵੋ ਤਾਂ ਫਿਰ ਇਹ ਨਾਰਾਜ਼ਗੀ ਵਾਲੀ ਗੱਲ ਤੁਹਾਡੀ ਜ਼ਿੰਦਗੀ ਵਿੱਚੋਂ ਖਤਮ ਹੋਣ ਜਾ ਰਹੀ ਹੈ। ਸਤਿ ਸ੍ਰੀ ਅਕਾਲ ਜੀ, Bai G Punjabi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਸਾਡੀ ਜ਼ਿੰਦਗੀ ਦੇ ਵਿੱਚ ਕੁਝ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜੇਕਰ ਪਿਆਰ ਮੁਹੱਬਤ ਬਣਿਆ ਰਹੇ ਤਾਂ ਜ਼ਿੰਦਗੀ ਸਵਰਗ ਬਣੀ ਰਹਿੰਦੀ ਹੈ ਅਤੇ ਅਸੀਂ ਕਦੇ ਵੀ ਨਹੀਂ ਚਾਹੁੰਦੇ ਕਿ ਇਹਨਾਂ ਰਿਸ਼ਤਿਆਂ ਦੇ ਵਿੱਚ ਥੋੜ੍ਹੀ ਬਹੁਤੀ ਵੀ ਨਾਰਾਜ਼ਗੀ ਆ ਜਾਵੇ। ਅਤੇ ਹੁਣ WhatsApp ਨੇ ਤੁਹਾਡਾ ਕੰਮ, ਤੁਹਾਡਾ ਮਸਲਾ ਹੱਲ ਕਰ ਦਿੱਤਾ ਹੈ। WhatsApp ਦੇ ਵਿੱਚ ਹੁਣੇ-ਹੁਣੇ ਇੱਕ ਨਵਾਂ ਫੀਚਰ ਲਾਂਚ ਹੋਇਆ ਹੈ ਅਤੇ ਉਸ ਫੀਚਰ ਦੇ ਵਿੱਚ ਤੁਸੀਂ ਆਪਣੇ ਮਿੱਤਰ ਪਿਆਰਿਆਂ, ਸਕੇ ਸੰਬੰਧੀਆਂ ਦੀ ਜਾਂ ਤੁਸੀਂ ਆਪਣੇ ਖਾਸ ਬੰਦਿਆਂ ਦੀ ਇੱਕ ਲਿਸਟ ਤਿਆਰ ਕਰ ਸਕਦੇ ਹੋ। ਦੋਸਤੋ, ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਤੇ ਜਾ ਕੇ ਇਹ ਫੀਚਰ ਚਾਲੂ ਕਰਕੇ ਦਿਖਾਵਾਂ, ਆਪਾਂ ਥੋੜ੍ਹੀ ਜਿਹੀ ਇਸ ਫੀਚਰ ਦੇ ਉੱਪਰ ਗੱਲ ਕਰ ਲਈਏ। ਇਹ ਫੀਚਰ ਦੇ ਵਿੱਚ ਅਸੀਂ ਆਪਣੇ ਮਿੱਤਰ ਪਿਆਰਿਆਂ ਦੀ ਲਿਸਟ ਇੱਕ ਐਡ ਕਰ ਸਕਦੇ ਹਾਂ। ਉਸ ਲਿਸਟ ਦੇ ਵਿੱਚ ਅਸੀਂ ਜਿੰਨੇ ਵੀ ਵਿਅਕਤੀਆਂ ਨੂੰ ਐਡ ਕੀਤਾ ਹੈਗਾ, ਉਹਨਾਂ ਵਿਅਕਤੀਆਂ ਨੂੰ ਆਪਾਂ ਰੀਆਰਡਰ ਵੀ ਕਰ ਸਕਦੇ ਹਾਂ, ਕਿਹੜੇ ਵਿਅਕਤੀ ਨੂੰ ਅਸੀਂ ਕਿਹੜੇ ਰਿਸ਼ਤੇ ਨੂੰ ਜ਼ਿਆਦਾ ਪ੍ਰੈਫਰੈਂਸ ਦੇਣੀ ਹੈਗੀ ਹੈ। ਦੋਸਤੋ, ਹੁੰਦਾ ਕੀ ਹੈ, ਜਦੋਂ ਤੁਹਾਡਾ ਕੋਈ ਮਿੱਤਰ ਪਿਆਰਾ, ਤੁਹਾਡੀ ਪਤਨੀ, ਤੁਹਾਡਾ ਪਤੀ, ਤੁਹਾਡਾ ਕੋਈ ਖਾਸ ਰਿਸ਼ਤੇਦਾਰ ਤੁਹਾਨੂੰ ਕੋਈ ਚੈਟ ਕਰਦਾ, ਤੁਹਾਨੂੰ WhatsApp ਦੇ ਉੱਪਰ ਮੈਸੇਜ ਕਰਦਾ, ਤਾਂ ਉਸੇ ਵਕਤ ਤੁਹਾਨੂੰ ਹੋਰ ਬਹੁਤ ਸਾਰੇ ਚੈਟ ਮੈਸੇਜ ਵੀ ਆ ਚੁੱਕੇ ਹੁੰਦੇ ਨੇ। ਇਸ ਕਰਕੇ ਕਈ ਵਾਰ ਤੁਸੀਂ ਆਪਣੇ ਉਸ ਖਾਸ ਰਿਸ਼ਤੇਦਾਰ ਦੀ, ਉਸ ਸਕੇ ਸੰਬੰਧੀ ਦੀ ਚੈਟ ਦੇ ਉੱਪਰ ਤਵੱਜੋ ਨਹੀਂ ਦੇ ਪਾਉਂਦੇ, ਜਿਸ ਕਰਕੇ ਉਹ ਤੁਹਾਡਾ ਰਿਸ਼ਤਾ ਤੁਹਾਡੇ ਤੋਂ ਨਾਰਾਜ਼ ਹੋ ਜਾਂਦਾ ਕਿ ਮੇਰਾ ਤਾਂ ਇਹ WhatsApp ਦੇਖਦਾ ਹੀ ਨਹੀਂ ਹੈ। ਸੋ ਇਹ ਫੀਚਰ ਕਮਾਲ ਦਾ ਹੈਗਾ। ਹੁਣ ਇਹ ਫੀਚਰ ਤੁਹਾਡੀ ਮਦਦ ਕਰੇਗਾ ਤੁਹਾਡੇ ਆਪਣੇ ਖਾਸ ਰਿਸ਼ਤੇ ਨੂੰ ਪਹਿਲ ਦੇਣ ਦੇ ਲਈ। ਹੁਣ WhatsApp ਇਹ ਫੀਚਰ ਲੈ ਕੇ ਆਇਆ ਹੈਗਾ favourites ਵਾਲਾ ਫੀਚਰ। ਹੁਣ ਆਓ ਤੁਹਾਨੂੰ ਮੈਂ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਇਸ ਫੀਚਰ ਨੂੰ ਚਾਲੂ ਕਰਕੇ ਦਿਖਾਉਂਦਾ ਹਾਂ। ਹੁਣ ਦੋਸਤੋ, ਆਪਣੇ WhatsApp ਦੇ ਵਿੱਚ ਇਹ ਵਾਲਾ ਫੰਕਸ਼ਨ ਚਾਲੂ ਕਰਨ ਦੇ ਲਈ ਅਸੀਂ WhatsApp ਦੇ ਵਿੱਚ ਜਾਵਾਂਗੇ। WhatsApp ਦੇ ਵਿੱਚ ਜਾਣ ਤੋਂ ਬਾਅਦ ਸੱਜੇ ਹੱਥ ਤਿੰਨ ਬਿੰਦੂਆਂ ਲੱਗੀਆਂ ਹੋਈਆਂ ਨਜ਼ਰ ਆਉਣਗੀਆਂ। ਤਿੰਨ ਬਿੰਦੂਆਂ ਦੇ ਉੱਪਰ ਟੱਚ ਕਰਕੇ ਅਸੀਂ WhatsApp ਦੀ ਸੈਟਿੰਗ ਦੇ ਵਿੱਚ ਚਲੇ ਜਾਵਾਂਗੇ। ਸੈਟਿੰਗ ਦੇ ਵਿੱਚ ਆਪਾਂ ਵੇਖਾਂਗੇ ਕਿ ਅਕਾਊਂਟ, ਪ੍ਰਾਈਵੇਸੀ, ਹੋਰ ਕਈ ਆਪਸ਼ਨਾਂ ਨੇ। ਇੱਥੇ ਇੱਕ favourites ਦੀ ਆਪਸ਼ਨ ਹੈ, favourites ਦੇ ਵਿੱਚ ਆਪਾਂ ਜਾਵਾਂਗੇ। favourites ਦੇ ਵਿੱਚ ਐਡ ਫੇਵਰੇਟ ਕਰਨ ਵਾਲੀ ਆਪਸ਼ਨ ਦੇ ਉੱਪਰ ਆਪਾਂ ਜਾਵਾਂਗੇ। ਹੁਣ ਅਸੀਂ ਜਿਹੜੇ ਕੰਟੈਕਟ, ਜਿਹੜੇ ਨੰਬਰ ਇੱਥੇ ਆਪਣੇ ਫੇਵਰੇਟ ਦੇ ਵਿੱਚ ਅਸੀਂ ਐਡ ਕਰਨੇ, ਉਹਨਾਂ ਨੂੰ ਆਪਾਂ ਸਿਲੈਕਟ ਕਰਕੇ ਇੱਥੇ ਐਡ ਕਰ ਲਵਾਂਗੇ। ਸਿਲੈਕਟ ਕਰਨ ਤੋਂ ਬਾਅਦ ਨੀਚੇ ਇੱਕ ਟਿਕ ਦਾ ਨਿਸ਼ਾਨ ਹੈ ਹਰਾ, ਇਸ ਨੂੰ ਟਿਕ ਕਰਾਂਗੇ ਤਾਂ ਇਹ favourites ਦੇ ਵਿੱਚ ਐਡ ਹੋ ਚੁੱਕੇ ਨੇ। ਇੱਕ ਤੋਂ ਵਧੇਰੇ ਕੰਟੈਕਟ ਤੁਸੀਂ ਐਡ ਕਰ ਸਕਦੇ ਹੋ, ਜਿੰਨੇ ਮਰਜ਼ੀ ਕੰਟੈਕਟ ਐਡ ਕਰ ਲਓ ਅਤੇ ਇਹਨਾਂ ਕੰਟੈਕਟਸ ਨੂੰ ਰੀਆਰਡਰ ਵੀ ਕਰ ਸਕਦੇ ਹੋ। ਰੀਆਰਡਰ ਮਤਲਬ ਕਿ ਜਿਹੜਾ ਕੰਟੈਕਟ ਤੁਸੀਂ ਪਹਿਲੇ ਨੰਬਰ 'ਤੇ ਰੱਖਣਾ ਚਾਹੁੰਦੇ ਹੋ, ਉਹ ਵੀ ਰੱਖ ਸਕਦੇ ਹੋ। ਉਹ ਕਰਨ ਦਾ ਤਰੀਕਾ, ਸੱਜੇ ਹੱਥ ਪੈਨ ਦਾ ਨਿਸ਼ਾਨ ਬਣਿਆ ਹੋਇਆ, ਪੈਨ ਦੇ ਨਿਸ਼ਾਨ ਦੇ ਉੱਪਰ ਜਾਵਾਂਗੇ। ਤਾਂ ਹੁਣ ਆਪਾਂ ਦੋ ਕੰਟੈਕਟ ਐਡ ਕੀਤੇ ਨੇ। ਸਪੋਜ਼ ਕਰ ਲਓ ਨੀਚੇ ਵਾਲਾ ਮੈਂ ਉੱਪਰ ਕਰਨਾ ਚਾਹਾਂਗਾ ਤਾਂ ਆਹ ਦੇਖੋ, ਇਹ ਨੀਚੇ ਵਾਲਾ ਉੱਪਰ ਹੋ ਗਿਆ। ਹੁਣ ਫੇਰ ਦੁਬਾਰੇ ਆਪਾਂ ਕਰਕੇ ਦੇਖਦੇ ਹਾਂ। ਆਹ ਦੇਖੋ, ਇਹ ਹੋ ਗਏ, ਰੀਆਰਡਰ ਹੋ ਚੁੱਕੇ ਨੇ। ਹੁਣ ਇਸ ਤੋਂ ਬਾਅਦ ਅਸੀਂ ਐਡ ਫੇਵਰੇਟ ਕਰਕੇ ਹੋਰ ਕੰਟੈਕਟ ਵੀ ਐਡ ਕਰ ਸਕਦੇ ਹਾਂ। ਜੇਕਰ ਨਹੀਂ ਕਰਨੇ ਤਾਂ ਤੁਹਾਡੀ ਆਪਣੀ ਮਰਜ਼ੀ ਹੈ। ਸੋ ਇਸ ਨੂੰ ਹੁਣ ਟਿਕ ਕਰਕੇ ਇਹ ਸਾਡੇ favourites ਦੇ ਵਿੱਚ ਐਡ ਹੋ ਚੁੱਕੇ ਨੇ ਅਤੇ ਹੁਣ ਜਦੋਂ ਵੀ ਕੋਈ ਮੈਸੇਜ ਆਵੇਗਾ ਤਾਂ ਸਭ ਤੋਂ ਪਹਿਲਾਂ ਇਹ ਸਾਡੇ ਫੇਵਰੇਟ ਵਾਲੇ ਮੈਸੇਜ ਸਾਡੇ ਟੌਪ ਦੇ ਉੱਪਰ, ਟੌਪ ਪ੍ਰਾਇਓਰਟੀ ਦੇ ਉੱਪਰ ਰਹੇਗਾ ਅਤੇ ਸਭ ਨੂੰ ਸਭ ਤੋਂ ਪਹਿਲਾਂ ਇਹ ਵਾਲਾ ਮੈਸੇਜ, ਇਸ ਫੇਵਰੇਟ ਕੰਟੈਕਟ ਵਾਲਾ ਮੈਸੇਜ ਸਾਨੂੰ ਦਿਖ ਜਾਵੇਗਾ।
ਸੋ ਦੋਸਤੋ, ਹੈ ਨਾ ਕਮਾਲ ਦਾ ਫੀਚਰ? ਜੇਕਰ ਹੁਣ ਤੁਹਾਡਾ ਕੋਈ ਖਾਸ ਸਕਾ ਸੰਬੰਧੀ ਤੁਹਾਨੂੰ ਮੈਸੇਜ ਕਰੇਗਾ ਅਤੇ ਤੁਸੀਂ ਉਸ ਨੂੰ ਫੇਵਰੇਟ ਦੀ ਲਿਸਟ ਵਿੱਚ ਪਾਇਆ ਹੋਇਆ ਹੈ, ਤਾਂ ਫਿਰ ਤੁਹਾਨੂੰ ਸਭ ਤੋਂ ਪਹਿਲਾਂ ਉਸ ਦਾ ਨੋਟੀਫਿਕੇਸ਼ਨ ਆਵੇਗਾ ਅਤੇ ਤੁਸੀਂ ਉਸ ਦਾ ਮੈਸੇਜ ਚੈੱਕ ਕਰ ਪਾਓਗੇ ਅਤੇ ਉਸ ਰਿਸ਼ਤੇ ਦੇ ਵਿੱਚ ਤੁਹਾਡਾ ਪਿਆਰ ਲਗਾਤਾਰ ਬਣਿਆ ਰਹੇਗਾ ਅਤੇ ਨਾਰਾਜ਼ਗੀ ਵਾਲੀ ਗੱਲ ਖਤਮ ਹੋ ਜਾਵੇਗੀ। ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ Bai G Punjabi ਤੇ ਪਹਿਲੀ ਵਾਰ ਆਏ ਹੋ ਤਾਂ Bai G Punjabi ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਫਿਰ ਮਿਲਾਂਗੇ ਕੋਈ ਇਹੋ ਜਿਹੀ ਹੀ ਜਾਣਕਾਰੀ ਭਰਪੂਰ ਵੀਡੀਓ ਦੇ ਨਾਲ। ਉਦੋਂ ਤੱਕ ਲਈ ਧੰਨਵਾਦ ਜੀ।